ਬੈਂਕ ਆਫ ਬੜੌਦਾ ਦੇ ਵਿੱਚ ਪੰਜ ਸੌ ਅਸਾਮੀਆਂ ਆਈਆਂ ਨੇ ਜੀ, ਜਿਹੜੀਆਂ ਹਨ ਜੀ ਆਫਿਸ ਅਸਿਸਟੈਂਟ ਜਾਂ ਇਹਨੂੰ ਪੀਅਨ ਕਹਿ ਸਕਦੇ ਹਾਂ। ਅਪਲਾਈ ਕਰਨ ਦੀ ਅੰਤਿਮ ਤਰੀਕ ਜਿਹੜੀ ਹੈ ਉਹ ਤੇਈ ਪੰਜ ਹੈ ਅਤੇ ਤਿੰਨ ਪੰਜ ਤੋਂ ਇਹ ਅਪਲਾਈ ਕਰਨਾ ਸਟਾਰਟ ਹੋ ਚੁੱਕਿਆ। ਪੰਜਾਬ ਦੀਆਂ ਕਿੰਨੀਆਂ ਅਸਾਮੀਆਂ ਜਾਂ ਹੋਰ ਕਿਹੜੀ ਕਿਹੜੀ ਸਟੇਟ ਦੀਆਂ ਅਸਾਮੀਆਂ ਨੇ, ਉਹ ਤੁਹਾਨੂੰ ਅੱਗੇ ਮੈਂ ਦਿਖਾ ਰਿਹਾ ਜੀ। ਇਹ ਸਾਰੀ ਸਟੇਟ ਵਾਈਜ਼ ਦੱਸਿਆ ਹੋਈਆਂ ਕਿ ਕਿਹੜੇ ਸਟੇਟ ਦੀਆਂ ਕਿੰਨੀਆਂ ਅਸਾਮੀਆਂ ਨੇ। ਜੇਕਰ ਹਰਿਆਣੇ ਦੀ ਗੱਲ ਕਰੀਏ ਤਾਂ ਹਰਿਆਣੇ ਨੂੰ ਗਿਆਰਾਂ ਅਸਾਮੀਆਂ ਅਤੇ ਪੰਜਾਬ ਦੇ ਲਈ ਜਿਹੜੀਆਂ ਅਸਾਮੀਆਂ ਨੇ ਉਹ ਹਨ ਜੀ ਚੌਦਾਂ ਅਸਾਮੀਆਂ। ਤੁਸੀਂ ਇੱਥੇ ਦੇਖ ਸਕਦੇ ਹੋ, ਪੰਜਾਬ ਦੇ ਲਈ ਚੌਦਾਂ ਅਸਾਮੀਆਂ। ਕੁੱਲ ਇਹ ਵੱਖਰੀਆਂ ਵੱਖਰੀਆਂ ਸਟੇਟ ਦੇ ਲਈ ਸਾਰਿਆਂ ਦੇ ਲਈ ਪੰਜ ਸੌ ਅਸਾਮੀਆਂ ਬਣ ਜਾਂਦੀਆਂ ਨੇ ਵੱਖਰੀਆਂ ਵੱਖਰੀਆਂ ਕੈਟਾਗਰੀ ਦੇ ਲਈ। ਇਹ ਤੁਸੀਂ ਜਿਹੜੀ ਇਹ ਪੀ ਡੀ ਐਫ ਹੈ, ਮੈਂ ਤੁਹਾਨੂੰ ਆਪਣੇ ਕਮੈਂਟ ਬਾਕਸ ਵਿੱਚ ਪ੍ਰੋਵਾਈਡ ਕਰਵਾਵਾਂਗਾ, ਤੁਸੀਂ ਉੱਥੋਂ ਦੇਖ ਲਿਓ। ਕੁਆਲੀਫਿਕੇਸ਼ਨ ਕੀ ਹੈ ਜੀ? ਸਿਰਫ ਦਸਵੀਂ ਪਾਸ ਹੋਣੇ ਚਾਹੀਦੇ ਹੋ। ਇਸ ਦੇ ਨਾਲ ਹੀ ਤੁਹਾਨੂੰ ਲੋਕਲ ਲੈਂਗੁਏਜ ਦੀ ਜਿਹੜੀ ਹੈ ਉਹ ਜਾਣਕਾਰੀ ਹੋਣੀ ਜ਼ਰੂਰੀ ਹੈ, ਭਾਵ ਜੇ ਤੁਸੀਂ ਪੰਜਾਬ ਤੋਂ ਹੋ ਤਾਂ ਤੁਹਾਨੂੰ ਪੰਜਾਬੀ ਆਉਣੀ ਜ਼ਰੂਰੀ ਰਹੇਗੀ। ਉਮਰ ਕਿੰਨੀ ਰਹੇਗੀ ਜੀ? ਅਠਾਰਾਂ ਸਾਲ ਤੋਂ ਛੱਬੀ ਸਾਲ ਤੱਕ ਜਿਹੜੀ ਕੈਂਡੀਡੇਟ ਨੇ ਉਹ ਅਪਲਾਈ ਕਰ ਸਕਦੇ ਨੇ। ਇਸ ਦੇ ਨਾਲ ਹੀ ਜਿਹੜੀ ਰਿਜ਼ਰਵੇਸ਼ਨ ਰਹੇਗੀ, ਉਹ ਕੈਟਾਗਰੀ ਦੇ ਅਨੁਸਾਰ ਉਹ ਸਾਰਿਆਂ ਨੂੰ ਰਿਜ਼ਰਵੇਸ਼ਨ ਮਿਲ ਜਾਵੇਗੀ। ਬੇਸਿਕ ਸੈਲਰੀ ਜਿਹੜੀ ਉੱਨੀ ਪੰਜ ਸੌ ਰਹਿਣ ਵਾਲੀ ਰਹੇਗੀ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਉਮਰ ਕਦੋਂ ਤੋਂ ਮੰਨਣੀ ਆ, ਤਾਂ ਉਮਰ ਮੰਨਣਗੇ ਜੀ ਇਹ ਇੱਕ ਪੰਜ ਦੋ ਹਜ਼ਾਰ ਪੱਚੀ ਤੋਂ, ਅਠਾਰਾਂ ਸਾਲ ਤੋਂ ਛੱਬੀ ਸਾਲ ਤੱਕ, ਭਾਵ ਇੱਕ ਪੰਜ ਨੜਿਨਵੇਂ ਜਿਹੜੇ ਬੌਰਨ ਨੇ ਉਹ ਤੋਂ ਬਾਅਦ ਵਾਲੇ ਅਤੇ ਇੱਕ ਪੰਜ ਸੱਤ ਤੱਕ ਜਿਹੜੇ ਇਹ ਅਪਲਾਈ ਪੋਸਟਾਂ ਕਰ ਸਕਦੇ ਨੇ। ਇਹ ਰਿਜ਼ਰਵੇਸ਼ਨ ਅੱਗੇ ਜਿਹੜੀ ਦਿੱਤੀ ਆ, ਐਸ ਸੀ ਵਾਸਤੇ ਪੰਜ ਸਾਲ, ਓ ਬੀ ਸੀ ਵਾਸਤੇ ਤਿੰਨ ਸਾਲ ਅਤੇ ਪਰਸਨ ਵਿਦ ਬੈਂਚਮਾਰਕ ਡਿਸੇਬਿਲਿਟੀ ਵਾਸਤੇ ਦਸ ਸਾਲ ਦਾ ਇਹ ਤੁਹਾਨੂੰ ਰਿਲੈਕਸੇਸ਼ਨ ਦੇਖਣ ਨੂੰ ਮਿਲ ਜਾਂਦੀ ਹੈ। ਪੇਪਰ ਵਗੈਰਾ ਕਿਵੇਂ ਹੋਵੇਗਾ, ਕਿੱਥੇ ਹੋਵੇਗਾ, ਇਹਦਾ ਸਿਲੈਕਸ਼ਨ ਕ੍ਰਾਈਟੀਰੀਆ ਕੀ ਹੈ, ਉਹ ਵੀ ਸਾਰੀ ਡਿਟੇਲ ਇਹਦੇ ਵਿੱਚ ਜਿਹੜੀ ਆਪਣੀ ਪੀ ਡੀ ਐਫ ਹੈ ਇਸ ਵਿੱਚ ਦਿੱਤੀ ਗਈ ਹੈ। ਇਹ ਲਗਭਗ ਤੀਹ ਪੇਜ ਦੀ ਪੀ ਡੀ ਐਫ ਆ। ਤੁਸੀਂ ਜਿਹਨੇ ਵੀ ਅਪਲਾਈ ਕਰਨਾ ਉਹ ਇਸ ਨੂੰ ਆਪਣਾ ਚੰਗੀ ਤਰ੍ਹਾਂ ਪੜ੍ਹ ਕੇ ਉਸ ਤੋਂ ਬਾਅਦ ਹੀ ਅਪਲਾਈ ਕਰਨਾ ਹੈ। ਇੱਕ ਵਾਰ ਫਿਰ ਵੀ ਤੁਹਾਨੂੰ ਮੈਂ ਇਹਦੇ ਬਾਰੇ ਜਿਹੜੀ ਥੋੜ੍ਹੀ ਬਹੁਤ ਜਾਣਕਾਰੀ ਉਹ ਦੱਸ ਦਿੰਦਾ ਹਾਂ। ਫੀਸ ਕਿੰਨੀ ਰਹਿਣ ਵਾਲੀ ਹੈ ਜੀ? ਫੀਸ ਰਹੇਗੀ ਇਹਦੀ ਜਨਰਲ ਕੈਟਾਗਰੀ ਲਈ ਛੇ ਸੌ plus applicable taxes plus payment gateway charges for general, E W S and O B C candidate ਲਈ, ਭਾਵ ਛੇ ਸੌ ਪਲੱਸ ਕੁਝ ਹੋਰ ਟੈਕਸਸ ਹੋ ਸਕਦੇ ਨੇ, ਛੇ ਸੌ ਤੋਂ ਲੈ ਕੇ ਸੱਤ ਸੌ ਦੇ ਵਿੱਚ ਇਹਦੀ ਫੀਸ ਤੁਹਾਡੀ ਰਹੇਗੀ।
ਐਸਸੀ ਲਈ, ਐਸਟੀ ਲਈ, ਈਐਕਸ ਐਸ ਲਈ, ਡੀ I S X ਲਈ ਅਤੇ ਵੂਮਨ ਕੈਂਡੀਡੇਟ ਲਈ ਜਿਹੜੀ ਫੀਸ ਰਹੇਗੀ, ਉਹ ਸਿਰਫ ਸੌ ਰੁਪਈਆ ਰਹੇਗੀ। ਇਹ ਹੈ ਜੀ ਇਹਦੀ ਫੀਸ। ਜਿਹੜੇ S C, S T, O B C candidate ਨੇ, ਇਹਨਾਂ ਨੂੰ ਬੈਂਕ ਇੱਕ ਪ੍ਰੀ ਐਗਜ਼ਾਮੀਨੇਸ਼ਨ ਟ੍ਰੇਨਿੰਗ ਵੀ ਕਰਵਾਉਂਦੀ ਹੁੰਦੀ ਆ ਇੱਕ ਹਫ਼ਤੇ ਦੀ। ਜੇਕਰ ਉਹ ਤੁਸੀਂ ਯੈਸ ਕਰੋਗੇ ਤਾਂ ਤੁਹਾਨੂੰ ਲੋਕਲ ਏਰੀਏ ਦੇ ਵਿੱਚ ਇਹ ਇੱਕ ਜਿਹੜੀ ਟ੍ਰੇਨਿੰਗ ਆ, ਉਹ ਇੱਕ ਹਫ਼ਤੇ ਦੀ ਤੁਹਾਨੂੰ ਪ੍ਰੋਵਾਈਡ ਕਰਵਾਉਣਗੇ। ਪ੍ਰੋਬੇਸ਼ਨ ਪੀਰੀਅਡ ਰਹੇਗਾ ਜੀ ਸਿਲੈਕਸ਼ਨ ਤੋਂ ਬਾਅਦ, The selected candidate will be no on probation for a period of six month। ਜਿੱਥੇ ਪੰਜਾਬ ਦੇ ਵਿੱਚ ਅੱਜ ਤਿੰਨ ਸਾਲ ਦਾ ਪ੍ਰੋਬੇਸ਼ਨ ਪੀਰੀਅਡ ਚੱਲਦਾ ਹੈ, ਇੱਥੇ ਸਿਰਫ ਛੇ ਮਹੀਨੇ ਦਾ ਪ੍ਰੋਬੇਸ਼ਨ ਪੀਰੀਅਡ ਰਹਿਣ ਵਾਲਾ ਹੋਵੇਗਾ। ਸਿਲੈਕਸ਼ਨ ਪ੍ਰੋਸੈਸ ਕੀ ਹੈ ਜੀ? ਕਹਿੰਦੇ ਜੀ ਆਨਲਾਈਨ ਟੈਸਟ ਹੋਵੇਗਾ, ਜਿਹੜੀ ਲੋਕਲ ਲੈਂਗੁਏਜ ਆ ਉਹਦਾ ਟੈਸਟ ਹੋਵੇਗਾ ਤੇ ਕੈਂਡੀਡੇਟ ਨੂੰ ਉਹ ਕੁਆਲੀਫਾਈ ਕਰਨਾ ਪੈਣਾ। ਇਸ ਦੇ ਨਾਲ ਹੀ ਇਹ ਜਿਹੜੇ ਸਿਲੇਬਸ ਦੇ ਵਿੱਚ ਜਨਰਲ ਨੌਲੇਜ ਐਂਡ ਇੰਗਲਿਸ਼ ਜਿਹੜਾ ਹੈਗਾ, ਪੱਚੀ ਕੁਐਸਚਨ ਆਉਣਗੇ ਪੱਚੀ ਨੰਬਰ ਦੇ, ਜਨਰਲ ਅਵੇਅਰਨੈਸ ਦੇ ਪੱਚੀ ਕੁਐਸਚਨ, ਐਲੀਮੈਂਟਰੀ ਅਰਿਥਮੈਟਿਕ ਦੇ ਪੱਚੀ ਕੁਐਸਚਨ ਅਤੇ ਸਾਈਕੋਮੈਟ੍ਰਿਕ ਟੈਸਟ ਦੇ ਭਾਵ ਰੀਜ਼ਨਿੰਗ ਹੋਵੇਗੀ ਪੱਚੀ ਦੀ ਅਤੇ ਟੋਟਲ ਬਣਨਗੇ ਜੀ ਇਹ ਸੌ ਕੁਐਸਚਨ ਹੋਣਗੇ। ਅੱਸੀ ਮਿੰਟ ਦੇ ਵਿੱਚ ਤੁਸੀਂ ਇਹ ਸਾਰੇ ਪਾਸ ਕਰਨੇ ਹੋਣਗੇ, ਭਾਵ ਅੱਸੀ ਮਿੰਟ ਤੁਸੀਂ ਇਹ ਪੇਪਰ ਅਟੈਂਪਟ ਕਰਨਾ ਹੋਵੇਗਾ। ਇਹਨਾਂ ਦੇ ਅਕੋਰਡਿੰਗ ਹੀ ਤੁਹਾਡੀ ਜਿਹੜੀ ਮੈਰਿਟ ਬਣੇਗੀ, ਉਸ ਮੈਰਿਟ ਤੋਂ ਬਾਅਦ ਤੁਹਾਡੀ ਅੱਗੇ ਸਿਲੈਕਸ਼ਨ ਹੋਵੇਗੀ। ਇਹ ਨੇ ਜੀ ਆਪਣੇ ਸੈਂਟਰ ਕਿੱਥੇ ਕਿੱਥੇ ਤੁਹਾਡੇ ਜਿਹੜੇ ਕਿਹੜੇ ਕਿਹੜੇ ਸਟੇਟ ਦੇ ਲਈ ਕਿਹੜਾ ਕਿਹੜਾ ਲੋਕਲ ਲੈਂਗੁਏਜ ਰਹਿਣ ਵਾਲੀ ਆ। ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਪੰਜਾਬ ਦੇ ਲਈ ਰਹੇਗੀ ਪੰਜਾਬੀ, ਪੰਜਾਬ ਲਈ ਪੰਜਾਬੀ ਤੇ ਹਿੰਦੀ। ਮੋਡ ਆਫ ਐਗਜ਼ਾਮ ਰਹੇਗਾ ਇੰਗਲਿਸ਼, ਪੰਜਾਬੀ ਐਂਡ ਹਿੰਦੀ, ਭਾਵ ਤਿੰਨੇ ਲੈਂਗੁਏਜ ਵਿੱਚ ਤੁਹਾਨੂੰ ਪੇਪਰ ਇਹ ਪਾਇਆ ਜਾਵੇਗਾ। ਇਹ ਵੀ ਇੱਕ ਜ਼ਰੂਰੀ ਗੱਲ ਹੈ ਕਿ ਤੁਹਾਨੂੰ ਪੇਪਰ ਹੈ ਜਿਹੜਾ ਉਹ ਤਿੰਨੇ ਲੈਂਗੁਏਜ ਲੈਂਗੁਏਜ ਵਿੱਚ, ਇੰਗਲਿਸ਼, ਪੰਜਾਬੀ ਅਤੇ ਹਿੰਦੀ ਵਿੱਚ ਪਾਇਆ ਜਾਵੇਗਾ। ਇਹ ਨੇ ਜੀ ਆਪਣੇ ਐਗਜ਼ਾਮੀਨੇਸ਼ਨ ਸੈਂਟਰ। ਪੰਜਾਬ ਵਿੱਚ ਜਲੰਧਰ ਹੈ, ਅੰਮ੍ਰਿਤਸਰ ਹੈ, ਫਤਿਹਗੜ੍ਹ ਸਾਹਿਬ ਹੈ, ਇਸ ਦੇ ਨਾਲ ਹੀ ਲੁਧਿਆਣਾ ਹੈ, ਮੋਹਾਲੀ, ਪਟਿਆਲਾ ਹੈ। ਪਟਿਆਲਾ ਤੋਂ ਬਾਅਦ ਹਾਂਜੀ ਇਹ ਲਗਭਗ। ਤੁਸੀਂ ਬਾਕੀ ਜੇ ਤੁਹਾਡਾ ਲੋਕਲ ਦਿਖਦਾ ਹੋਇਆ ਤਾਂ ਤੁਸੀਂ ਆਪਣੇ ਅਕੋਰਡਿੰਗ ਇਹਨੂੰ ਅਪਲਾਈ ਕਰ ਦਿਓ ਕਿ ਕਿਹੜਾ ਤੁਹਾਨੂੰ ਸਹੀ ਰਹੇਗਾ। ਇੱਕ ਗੱਲ ਹੋਰ ਨੋਟ ਕਰਨ ਵਾਲੀ ਹੈ ਜੀ, ਉਹ ਇਹ ਹੈ, ਇਹ ਬਾਕੀ ਤੁਸੀਂ ਇੱਕ ਵਾਰ ਡਿਟੇਲ ਵਿੱਚ ਪੜ੍ਹ ਲਿਓ ਕਿ ਤੁਹਾਨੂੰ ਇਹ ਜਿਹੜੀ ਐਡਵਰਟਾਈਜ਼ਮੈਂਟ ਆ, ਇਹ ਤੁਹਾਨੂੰ ਕਿੱਥੋਂ ਮਿਲੇਗੀ, ਕਿੱਥੇ ਰਹੇਗੀ, ਰਹਿਣ ਵਾਲੀ ਹੈ ਇਹ ਸਾਰੀ। ਇਹ ਇਹ ਅਸਲ ਵਿੱਚ ਜਦੋਂ ਤੁਸੀਂ bank of Baroda the official website ਉੱਪਰ ਜਾਵੋਗੇ, ਇਹ ਤੁਹਾਡੇ ਲਈ ਜ਼ਰੂਰੀ ਸੀ। ਹੁਣ ਇੱਥੇ ਆਪਾਂ ਲਿਖਦੇ ਹਾਂ ਜੀ ਬੈਂਕ ਆਫ ਬੜੌਦਾ। ਜਦੋਂ bank of Baroda the website ਉੱਪਰ ਜਾਂਦੇ ਹੋ ਤਾਂ ਭਾਵੇਂ ਤੁਸੀਂ ਮੋਬਾਈਲ ਰਾਹੀਂ ਦੇਖ ਰਹੇ ਹੋ, ਚਾਹੇ ਤੁਸੀਂ ਲੈਪਟਾਪ ਜਾਂ ਪੀਸੀ ਰਾਹੀਂ ਦੇਖ ਰਹੇ ਹੋ, ਤਾਂ ਤੁਸੀਂ ਇੱਥੇ ਸਭ ਤੋਂ ਇਹ ਤੁਹਾਨੂੰ ਇੰਟਰਫੇਸ ਦਿਖੇਗਾ। ਇੱਥੇ ਤੁਸੀਂ ਕਿਹੜੀ ਲੈਂਗੁਏਜ ਸਿਲੈਕਟ ਕਰਨੀ ਹੈ, ਇੰਗਲਿਸ਼, ਪੰਜਾਬੀ, ਉਹ ਤੁਸੀਂ ਕਰ ਸਕਦੇ ਹੋ। ਇਹ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਕਿੱਥੇ ਜਾਣਾ ਹੈ, ਇੱਕ ਇਹ ਆਪਸ਼ਨ ਬਣਿਆ ਹੋਇਆ ਜੀ ਕਰੀਅਰ ਦਾ। ਹਾਂਜੀ, ਇਹ ਵਾਲਾ ਜਿਹੜਾ ਹੈ ਕਰੀਅਰ ਵਾਲਾ, ਇਹ ਪੁਆਇੰਟ ਰਹਿਣ ਵਾਲਾ ਹੈ। ਮੋਬਾਈਲ ਉੱਪਰ ਵੀ ਤੁਹਾਨੂੰ ਇਸੇ ਤਰ੍ਹਾਂ ਦਾ ਦਿਖੇਗਾ। ਜਦੋਂ ਤੁਸੀਂ ਇਸ ਉੱਪਰ ਕਲਿੱਕ ਕਰੋਗੇ ਤਾਂ ਤੁਹਾਨੂੰ ਇਸ ਤਰ੍ਹਾਂ ਦਾ ਇੰਟਰਫੇਸ ਜਿਹੜਾ ਹੈ ਉਹ ਦਿਖਾਈ ਦੇਵੇਗਾ। ਨੀਚੇ ਜਾਓਗੇ ਤਾਂ ਤੁਹਾਨੂੰ ਇੱਥੇ ਕਰੰਟ ਓਪਰਚੁਨਿਟੀਜ਼ ਜਿਹੜਾ ਲਿਖਿਆ ਹੋਇਆ ਨਜ਼ਰ ਆਵੇਗਾ ਤੇ ਇੱਥੇ ਨੋ ਮੋਰ ਉੱਪਰ ਜਦੋਂ ਕਲਿੱਕ ਕਰੋਗੇ ਤਾਂ ਤੁਹਾਨੂੰ ਅੱਗੇ ਇਹ ਜਿਹੜਾ ਇਦਾਂ ਦੇ ਇੰਟਰਫੇਸ ਉੱਪਰ ਲੈ ਜਾਵੇਗਾ। ਤੇ ਇਹ ਹਾਂਜੀ ਉਹ vacancy, recruitment of office assistant in sub staff cadre on regular basis, ਇਹ ਰੈਗੂਲਰ ਰਹਿਣ ਵਾਲੀਆਂ ਜੀ। ਇੱਥੇ ਤੁਸੀਂ ਨੋ ਮੋਰ ਤੇ ਕਰੋਗੇ ਤਾਂ ਤੁਹਾਨੂੰ ਇਹ ਅੱਗੇ ਇਸ ਤਰ੍ਹਾਂ ਦੇ ਇੰਟਰਫੇਸ ਤੇ ਲੈ ਜਾਵੇਗਾ ਤੇ ਇੱਥੇ ਤੁਸੀਂ ਅਪਲਾਈ ਨਾਓ ਕਰ ਸਕਦੇ ਹੋ ਜਾਂ ਇੱਥੇ ਤੁਸੀਂ ਐਡਵਰਟਾਈਜ਼ਮੈਂਟ ਜਿਹੜੀ ਉਹ ਡਾਊਨਲੋਡ ਕਰਕੇ ਚੈੱਕ ਕਰ ਸਕਦੇ ਹੋ। ਇਹ ਉਹੀ ਐਡਵਰਟਾਈਜ਼ਮੈਂਟ ਹੈ ਜਿਹੜੀ ਮੈਂ ਤੁਹਾਨੂੰ ਹੁਣੇ ਪਹਿਲਾਂ ਦਿਖਾ ਰਿਹਾ ਸੀ। ਜਦੋਂ ਤੁਸੀਂ ਇੱਥੇ ਅਪਲਾਈ ਨਾਓ ਤੇ ਕਰੋਗੇ ਤਾਂ ਤੁਹਾਨੂੰ ਇਹ ਅੱਗੇ ਇੱਕ ਨਵੀਂ ਟੈਬ ਖੁੱਲ੍ਹੇਗੀ ਤੇ ਜਿਹੜੀ ਇਹ ਟੈਬ ਦੇ ਉੱਪਰ ਜਾ ਕੇ ਤੁਸੀਂ ਇੱਥੇ ਕਲਿੱਕ ਕਰਕੇ ਨਿਊ ਰਜਿਸਟ੍ਰੇਸ਼ਨ ਕਰ ਸਕਦੇ ਹੋ ਤੇ ਅੱਗੇ ਤੁਸੀਂ ਆਪਣਾ ਸਾਰਾ ਫਾਰਮ ਇਹ ਭਰ ਸਕਦੇ ਹੋ। ਸੋ ਦਸਵੀਂ ਪਾਸ ਜਿਨ੍ਹਾਂ ਦੀ ਉਮਰ ਇਹਦੇ ਵਿੱਚ ਆਉਂਦੀ ਹੈ ਅਠਾਰਾਂ ਤੋਂ ਛੱਬੀ ਸਾਲ ਤੱਕ, ਜਾਂ ਕੈਟਾਗਰੀ ਦੇ ਵਿੱਚ ਜਿਹੜੀ ਰਿਲੈਕਸੇਸ਼ਨ ਲੈ ਕੇ ਜੇਕਰ ਤੁਹਾਡੀ ਉਮਰ ਇਹਦੇ ਵਿੱਚ ਆਉਂਦੀ ਹੈ, ਤਾਂ ਤੁਸੀਂ ਇਹ ਜ਼ਰੂਰ ਅਪਲਾਈ ਕਰਿਓ। ਤੇ ਸੋ ਧੰਨਵਾਦ ਜੀ।